ਇਸ ਵਕਤ ਮੈਂ ਰੂਪਨਗਰ khalsa border ਤੇ ਖੜ੍ਹਾ। ਇੱਥੇ ਇੱਕ ਵੱਡਾ ਸਮਾਗਮ ਹੋਣ ਜਾ ਰਿਹਾ ਅੱਜ ਹੀ 23 ਨਵੰਬਰ 2024 ਦਿਨ ਸ਼ਨੀਵਾਰ ਨੂੰ।
ਇਤਿਹਾਸ ਇਸ ਧਰਤੀ ਦੇ ਨਾਲ ਜੁੜਿਆ ਹੋਇਆ। ਜੇਕਰ ਇੱਥੇ ਸਮਾਗਮ ਹੋਣਗੇ ਤਾਂ ਇਸ ਅਮੀਰ ਇਤਿਹਾਸ ਦੇ ਬਾਰੇ ਜਿਹੜੀ ਅੱਜ ਦੀ ਪੀੜ੍ਹੀ ਹੈ ਤੇ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਜਿਹੜਾ ਪਤਾ ਲੱਗਦਾ ਰਹੇਗਾ ਕਿ ਇਹ ਕਿੱਡਾ ਵੱਡਾ ਇਹ ਇਤਿਹਾਸ ਸੀਗਾ। ਕਿ ਹੁਣ ਜਿਹੜੀ ਇੱਕ ਵੱਡੇ ਸਮੇਂ ਤੋਂ ਜਿਹੜੀ ਮੰਗ ਸੀਗੀ ਇਸ ਪਵਿੱਤਰ ਸਥਾਨ ਦੀ ਨਿਸ਼ਾਨਦੇਹੀ ਦੀ ਤੇ ਇਹਨੂੰ ਅੱਡ ਰਸਤੇ ਦੀ, ਉਹ ਵੀ ਸੰਭਵ ਹੋ ਗਈ ਹੈ। ਸੋ ਮੈਂ ਸਭ ਨੂੰ ਅਪੀਲ ਬੇਨਤੀ ਵੀ ਕਰੂੰਗਾ ਕਿ ਇਸ ਸਮਾਗਮ ਦੇ ਵਿੱਚ ਵੀ ਹਿੱਸਾ ਲੈਣ ਤੇ ਇਸ ਧਰਤੀ ਦੇ ਉੱਪਰ ਆ ਕੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਰਾਜ ਸੀਗਾ, ਜਿਹੜੀਆਂ ਉਹਨਾਂ ਦੀਆਂ ਖੂਬੀਆਂ ਸੀਗੀਆਂ, ਉਹਨਾਂ ਨੂੰ ਯਾਦ ਵੀ ਕਰਨ ਤੇ ਉਹਨਾਂ ਤੋਂ ਕੁਝ ਸਿੱਖਣ ਵੀ।
ਲੱਗਦਾ ਕੋਈ ਪ੍ਰੋਜੈਕਟ ਵਧੀਆ ਆਏਗਾ ਕਿਤੇ, ਕਿਉਂਕਿ ਅਕਸਰ ਬੁੱਤ ਲਾ ਦਿੱਤੇ ਜਾਂਦੇ ਆ ਜੀ, ਕਿਤੇ ਬੁੱਤਾਂ ਤੱਕ ਹੀ ਨਾ ਸੀਮਿਤ ਰਹਿ ਜੇ ਕੰਮ।
ਵੈਸੇ ਤਾਂ ਹੁਣ ਸਾਰੀ ਦੁਨੀਆ ਬੁੱਤ ਹੋ ਚੁੱਕੀ ਆ, ਜਿਉਂਦੇ ਬੁੱਤ ਫਿਰਦੇ ਆ। ਮੈਂ ਕਹਿੰਦਾ ਹੋਰ ਬੁੱਤਾਂ 'ਚ ਵਾਧਾ ਨਾ ਕਰੋ, ਇਹਨਾਂ ਬੁੱਤਾਂ ਵਿੱਚ ਸਗੋਂ ਜਾਨ ਪਾਉਣ ਦੀ ਕੋਸ਼ਿਸ਼ ਕਰੋ ਜਿਹੜੇ ਜਿਉਂਦੇ ਜਾਗਦੇ ਬੁੱਤ ਬਣੇ ਹੋਏ ਆ। ਦਿਨੇਸ਼ ਜੀ, 1 ਲੱਖ ਰੁਪਈਆ ਤੁਸੀਂ ਸਾਨੂੰ ਦੇਣਾ ਵੀ ਸੀ ਪਿਛਲੇ ਸਾਲ, ਅਸੀਂ ਕਾਪੀ 'ਚ ਲਿਖਿਆ ਵਾ, ਟੋਟਲ ਕਰਿਆ ਵਾ।
ਠੀਕ ਹੈ ਜੀ। ਪਰ ਲੱਖ ਦਾ ਤੁਸੀਂ ਆਪ ਹੀ ਲੇਟ ਕੀਤਾ ਸੀ, ਮੰਗਣ ਸਾਲ ਬਾਅਦ ਚ ਆਏ, ਮੇਰੇ ਤੋਂ ਜਦ ਮਰਜ਼ੀ ਲੈ ਲੈਂਦੇ, ਹੁਣ ਤੁਹਾਨੂੰ ਅੱਜ ਹੀ ਦੇ ਦੇਣਾ।
ਅੱਜ ਰਹਿਣਾ ਵਿਆਹ।
ਫਿਰ ਵਿਆਜ ਦੇ ਦਿਓ ਨਾਲ, ਪੈਸੇ ਤਾਂ ਤੁਹਾਡੇ ਕੋਲੇ ਪਏ ਰਹੇ ਆ।
ਕੋਈ ਗੱਲ ਨਹੀਂ, ਨਹੀਂ,
ਲੱਖ ਦਾ ਜਿੰਨਾ ਵਿਆਜ ਬੈਂਕ ਤੋਂ ਮਿਲਿਆ ਉਹ ਦੇ ਦਿਓ ਸਾਨੂੰ ਨਾਲ।
ਕਿਤੇ ਤੁਹਾਡੀ ਜੇ ਇਹਨਾਂ ਨੇ ਉਹ ਕੱਲ੍ਹ ਵਾਲੀ ਤੁਕ ਸੁਣ ਲਈ, ਕਿਤੇ 1 ਰੁਪਿਆ ਨਾ ਦੇ ਜਾਣ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ 'ਚ ਪਾ ਲੈ।
ਕਿ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ ਵਾਲਾ ਕੰਮ ਆ। ਉਹ ਤਾਂ ਵੋਟਰਾਂ ਨੂੰ ਕਹਿੰਦੇ ਅਸੀਂ ਵੀ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ। ਇਹਨਾਂ ਨੂੰ ਤਾਂ ਲੱਖਾਂ ਵੋਟਾਂ ਪਾਈਆਂ, ਇਹਨਾਂ ਨੂੰ ਤਾਂ ਕਹੂੰਗਾ ਇੱਕ ਮੋੜ ਕੇ ਜੇਬ ਵਿੱਚ ਪਾ ਲਾ, ਲੱਖ ਇੱਧਰ ਨੂੰ ਕਰ ਦੇ। ਕਿ ਅੱਜ ਅਸੀਂ ਬਾਰ-ਬਾਰ ਕਹਿੰਦੇ ਕਿ ਫੈਕਟਰੀ ਨੇ 1.75 ਕਰੋੜ ਲਾਇਆ ਹੈ, ਅਗਲੀ ਵਾਰੀ ਕਿ ਅਸੀਂ ਕਹੀਏ ਕਿ ਸਰਕਾਰ ਨੇ 5 ਕਰੋੜ 6 ਕਰੋੜ ਜਿੰਨਾ ਲਾਇਆ ਹੈ, ਵੀ ਆਹ ਵੀ ਸੰਗਤਾਂ ਨੂੰ ਦੱਸੀਏ। ਇਹ ਹੁਣ ਸਾਡੇ ਗੁਰਮੁਖ ਪਿਆਰੇ ਕਸਿਆਮਪੁਰੇ ਦੇ ਨੇ, ਉਹਨਾਂ ਨੇ 15,000 ਰੁਪਈਆ ਖਰਚਿਆ। ਅਮਰਜੀਤ ਸਿੰਘ ਜੀ ਆ ਗਏ, ਇਹਨਾਂ ਨੇ ਨਾਲ ਹੋ ਕੇ ਕਰਾਇਆ ਸਾਰਾ ਕੰਮ। ਆਹ ਬੱਸ ਸਟੈਂਡ ਅਸੀਂ ਇੱਕ ਮਾਮੂਲੀ ਬੰਦਿਆਂ ਦੇ ਇੰਤਜ਼ਾਮ ਨਾਲ ਕਰਿਆ ਹੈ। ਇਹ ਜਿਹੜੀ ਉੱਪਰ ਛੱਤ ਪਾਈ ਵੀ ਤੁਸੀਂ ਦਿਖਾਓ ਕੋਈ ਕੈਮਰਾਮੈਨ ਤੁਹਾਡਾ, ਇਹ ਹੀਟ ਪ੍ਰੂਫ ਆ ਬਿਲਕੁਲ। ਤੁਸੀਂ ਇਹਦੇ ਉੱਪਰ ਅੱਗ ਬਾਲ ਦਿਓ, ਹੇਠਾਂ ਹੱਥ ਰੱਖ ਦਿਓ, ਤੁਹਾਡਾ ਹੱਥ ਨਹੀਂ ਲੱਗੇਗਾ। ਮੈਨੂੰ ਲੱਗਦੀ ਪੂਰੀ ਹਿੰਦੁਸਤਾਨ 'ਚ ਆਹ ਛੱਤ ਵਾਲਾ ਬੱਸ ਸਟੈਂਡ ਨਹੀਂ ਤੁਹਾਨੂੰ ਮਿਲੂਗਾ, ਇਹ ਖਾਲਸੇ ਨੇ ਕਰਿਆ ਹੈ।
ਜਿੱਥੇ ਤੱਕ ਵੀ ਚੈਨਲ ਦੀ ਆਵਾਜ਼ ਪਹੁੰਚਦੀ ਹੈ ਤੇ ਮੈਂ ਬੇਨਤੀ ਕਰੂੰਗਾ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਹਰ ਕੋਈ ਇਸ ਪ੍ਰੋਗਰਾਮ ਦਾ ਲਾਭ ਲੈ ਸਕੇ। ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਵੇਖ ਰਹੇ ਹੋ। ਦਰਸ਼ਕੋ, ਇਸ ਵਕਤ ਮੈਂ ਰੂਪਨਗਰ khalsa border ਤੇ ਖੜਾ। ਇੱਥੇ ਇੱਕ ਵੱਡਾ ਸਮਾਗਮ ਹੋਣ ਜਾ ਰਿਹਾ। ਅੱਜ ਹੀ 23 ਨਵੰਬਰ 2024 ਦਿਨ ਸ਼ਨੀਵਾਰ ਨੂੰ ਸਮਾਗਮ ਹੋਣ ਜਾ ਰਿਹਾ ਹੈ, ਸ਼ੁਕਰਾਨਾ ਸਮਾਗਮ, ਕਿਉਂਕਿ 8 ਏਕੜ ਜ਼ਮੀਨ ਜਿਹੜੀ ਇੱਕ ਵਿਦੇਸ਼ੀ ਕੰਪਨੀ ਕੋਲ ਰਹਿੰਦੀ ਹੈ ਤੇ ਹੁਣ ਉਹ khalsa ਨੂੰ ਜਿਹੜੀ ਹੈਗੀ ਆ ਉਹ ਦਿੱਤੀ ਗਈ ਹੈ ਔਰ ਸਿੱਖਾਂ ਦੇ ਕੋਲ ਜਾਂ ਸੰਗਤਾਂ ਦੇ ਕੋਲ ਉਹ ਵਾਪਸ ਉਹਨਾਂ ਨੂੰ ਮਿਲੀ ਹੈ। ਤੇ ਇਹਦੀ ਪਹਿਲਾਂ ਵਿਦੇਸ਼ੀ ਕੰਪਨੀ ਤੋਂ ਇੱਕ ਕਹਿ ਲਈਏ ਵੀ ਇਜਾਜ਼ਤ ਲੈਣੀ ਪੈਂਦੀ ਸੀਗੀ, ਫਿਰ ਇੱਥੋਂ ਜਾਣਾ ਪੈਂਦਾ ਸੀ, ਪਰ ਹੁਣ ਪੌੜੀਆਂ ਵੀ ਜਿਹੜੀਆਂ ਬਣਾ ਦਿੱਤੀਆਂ ਗਈਆਂ। ਬੇਸ਼ੱਕ ਇਸ ਮਾਮਲੇ ਦੇ ਵਿੱਚ ਸਰਕਾਰਾਂ ਨੇ ਕੁਝ ਨਹੀਂ ਕੀਤਾ, ਨਾ ਕੀਤਾ ਸੀ, ਪਰ ਨਿੱਜੀ ਤੌਰ ਤੇ ਜੇ ਗੱਲ ਕਰੀਏ ਤਾਂ ਦਿਨੇਸ਼ ਚੱਢਾ ਵਿਧਾਇਕ ਰੂਪਨਗਰ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਇਹਦੇ ਵਿੱਚ ਆਪ ਇਨਵੋਲਵ ਹੋ ਕੇ ਇਹਦੀ ਮਿਣਤੀ ਦਾ ਕੰਮ ਕਰਵਾਇਆ ਸੀਗਾ। ਸੋ ਹੁਣ ਵੀ ਉਹ ਸਾਰੀਆਂ ਤਿਆਰੀਆਂ ਦਾ ਪ੍ਰਬੰਧਾਂ ਨੂੰ ਦੇਖਣ ਦੇ ਲਈ ਆਏ ਨੇ, ਗੱਲਬਾਤ ਕਰਦੇ ਹਾਂ। ਚੱਢਾ ਸਾਹਿਬ, ਬਹੁਤ ਸਵਾਗਤ ਜੀ, ਤੇ ਕਿਵੇਂ ਵੇਖਦੇ ਹੋ ਜੀ ਅੱਜ ਸਮਾਗਮ ਹੋ ਰਿਹਾ ਜੀ?
ਬਹੁਤ ਵਧੀਆ ਜੀ, ਇਹੋ ਜਿਹੇ ਸਮਾਗਮਾਂ ਦੀ ਲੋੜ ਹੈ ਕਿਉਂਕਿ ਐਡਾ ਵੱਡਾ ਇਤਿਹਾਸ ਇਸ ਧਰਤੀ ਦੇ ਨਾਲ ਜੁੜਿਆ ਹੋਇਆ। ਜੇਕਰ ਇੱਥੇ ਸਮਾਗਮ ਹੋਣਗੇ ਤਾਂ ਇਸ ਅਮੀਰ ਇਤਿਹਾਸ ਦੇ ਬਾਰੇ ਜਿਹੜੀ ਅੱਜ ਦੀ ਪੀੜ੍ਹੀ ਹੈ ਤੇ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਜਿਹੜਾ ਪਤਾ ਲੱਗਦਾ ਰਹੇਗਾ ਕਿ ਇਹ ਕਿੱਡਾ ਵੱਡਾ ਇਹ ਇਤਿਹਾਸ ਸੀਗਾ। ਸੋ ਜਿਹੜਾ ਇੱਥੇ ਸਮਾਗਮ ਕੀਤਾ ਜਾ ਰਿਹਾ ਬਹੁਤ ਵਧੀਆ ਉਪਰਾਲਾ ਹੈ। ਔਰ ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਹੁਣ ਜਿਹੜੀ ਇੱਕ ਵੱਡੇ ਸਮੇਂ ਤੋਂ ਜਿਹੜੀ ਮੰਗ ਸੀਗੀ ਇਸ ਪਵਿੱਤਰ ਸਥਾਨ ਦੀ ਨਿਸ਼ਾਨਦੇਹੀ ਦੀ ਤੇ ਇਹਨੂੰ ਅੱਡ ਰਸਤੇ ਦੀ, ਉਹ ਵੀ ਸੰਭਵ ਹੋ ਗਈ ਹੈ, ਉਹ ਵੀ ਬਣ ਗਿਆ।
ਜੀ
ਇਹ ਵੀ ਸਾਰੀਆਂ ਸੰਗਤਾਂ ਦੇ ਲਈ ਬੜੀ ਖੁਸ਼ੀ ਦੀ ਗੱਲ ਹੈ। ਸੋ ਮੈਂ ਸਭ ਨੂੰ ਅਪੀਲ ਬੇਨਤੀ ਵੀ ਕਰੂੰਗਾ ਕਿ ਇਸ ਸਮਾਗਮ ਦੇ ਵਿੱਚ ਵੀ ਹਿੱਸਾ ਲੈਣ ਤੇ ਇਸ ਧਰਤੀ ਦੇ ਉੱਪਰ ਆ ਕੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਰਾਜ ਸੀਗਾ, ਜਿਹੜੀਆਂ ਉਹਨਾਂ ਦੀਆਂ ਖੂਬੀਆਂ ਸੀਗੀਆਂ, ਉਹਨਾਂ ਨੂੰ ਯਾਦ ਵੀ ਕਰਨ ਤੇ ਉਹਨਾਂ ਤੋਂ ਕੁਝ ਸਿੱਖਣ ਵੀ।
ਬਿਲਕੁਲ। ਤੇ ਇਹ ਜਿਹੜੀ ਹੁਣ ਥਾਂ ਹੈ ਜੀ, ਇਹ ਮਿਲ ਚੁੱਕੀ ਹੈ, ਹਾਲਾਂਕਿ ਵਿਦੇਸ਼ੀ ਕੰਪਨੀ ਕੋਲ ਪਹਿਲਾਂ ਰਹਿੰਦਾ ਇਹਦਾ, ਪਰ ਹੁਣ ਸਰਕਾਰ ਇਹਦੇ ਉੱਤੇ ਕੋਈ ਗਿਆ ਜੀ, ਉਹਨਾਂ ਦੇ ਕੋਲ ਕੋਈ ਪ੍ਰਪੋਜ਼ਲ ਗਿਆ ਇਹਦੇ ਉੱਤੇ ਕੁਝ ਕਰਨ ਦਾ ਹੈ, ਇਹਦੀ ਜ਼ਮੀਨ ਬਾਰੇ ਜਾਂ ਜੋ ਵੀ ਹੈ?
ਥਲੀ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜਾ ਹੁਣ ਤੱਕ ਦਾ ਸੀਗਾ ਕਿਉਂ ਨਹੀਂ ਹੋਇਆ, ਇਹ ਵੀ ਬੜੀ ਹੈਰਾਨੀ ਦੀ ਗੱਲ ਹੈ ਕਿਉਂਕਿ ਕੋਈ ਐਡਾ ਵੱਡਾ ਕੰਮ ਨਹੀਂ ਸੀ ਜਿਹੜਾ ਨਾ ਹੋ ਸਕੇ।
ਹਾਂਜੀ
ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਤੇ ਹੁਣ ਤੱਕ ਸਰਕਾਰਾਂ ਵੋਟਾਂ ਵੀ ਮੰਗਦੀਆਂ ਰਹੀਆਂ ਨੇ ਕਿ ਜੀ ਮਹਾਰਾਜਾ ਰਣਜੀਤ ਸਿੰਘ ਜੀ ਵਰਗਾ ਰਾਜ ਬਣਾਵਾਂਗੇ, ਪਰ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਹੁਣ ਤੱਕ ਨਹੀਂ ਹੋ ਸਕਿਆ ਸੀਗਾ, ਉਹਦੇ ਲਈ ਜਿੱਥੇ ਸੰਗਤਾਂ ਨੇ ਇੱਥੇ ਸੰਘਰਸ਼ ਵੀ ਸ਼ੁਰੂ ਕੀਤਾ, ਉੱਥੇ ਹੀ ਉਹਨਾਂ ਦੇ ਨਾਲ ਤਾਲਮੇਲ ਹੋਣ ਤੋਂ ਬਾਅਦ 'ਚ ਜਦੋਂ ਵੀ ਇਹਨਾਂ ਅਥਾਰਟੀਆਂ ਦੇ ਨਾਲ ਤਾਲਮੇਲ ਕੀਤਾ ਗਿਆ, ਤੁਸੀਂ ਸਾਰੇ ਆਪ ਗਵਾਹ ਤਾਂ ਨਿਸ਼ਾਨਦੇਹੀ ਵੀ ਬੜੀ ਜਲਦੀ ਸੰਭਵ ਹੋ ਗਈ ਔਰ ਇਹ CSR ਦੇ ਵਿੱਚੋਂ ਹੀ ਇਹ ਰਸਤਾ ਵੀ ਬੜੀ ਬੜੀ ਜਲਦੀ ਬਣ ਗਿਆ।
ਜੀ ਜੀ
ਕੰਪਨੀ ਦੇ CSR ਦੇ ਵਿੱਚੋਂ ਹੀ ਬਣਿਆ, ਜਿਹੜੀ ਕਿ ਅੱਜ ਤੱਕ ਵੀ ਬਣ ਸਕਦਾ ਸੀ।
ਜੀ ਜੀ
ਉਹਦਾ ਆਪਾਂ ਜਿਹੜਾ ਹੁਣ ਬਣ ਗਿਆ, ਅੱਜ ਤੱਕ ਨਹੀਂ ਬਣਿਆ, ਉਹਦਾ ਆਪਾਂ ਇਹੀ ਕਹਿ ਸਕਦੇ ਕਿ ਹੁਣ ਤੱਕ ਕਿਸੇ ਨੇ ਕਿਸੇ ਵੀ ਤਰੀਕੇ ਦੀ ਇਹਦੀ ਪੈਰਵਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਗੌਰ ਨਹੀਂ ਕੀਤੀ,
ਜਦੋਂ ਪੈਰਵਾਈ ਆਪਾਂ ਸਭ ਨੇ ਰਲ ਕੇ ਕੀਤੀ ਹੈ ਤਾਂ ਉਹ ਇਹ ਚੀਜ਼ ਸੰਭਵ ਹੋ ਗਈ। ਜਿਹੜੀ ਇਸ ਤੋਂ ਅਗਲੀ ਗੱਲ ਹੈ, ਉਹ ਸ਼ਾਇਦ ਤੁਸੀਂ ਵੀ ਦੇਖਿਆ ਹੋਣਾ, ਪਿਛਲੇ ਦਿਨੀ ਮੈਂ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਇਹ ਮਸਲਾ ਰੇਜ਼ ਕੀਤਾ ਸੀਗਾ ਕਿ ਇਸ ਸਥਾਨ ਦੀ ਮਹੱਤਤਾ ਨੂੰ ਦੇਖਦੇ ਹੋਏ ਇਹਦੇ ਪਰ ਜਿਹੜਾ ਕੋਈ ਨਾ ਕੋਈ ਇਹਨੂੰ ਹੋਰ ਉੱਪਰ ਯਾਦਗਾਰ ਬਣਾਈ ਜਾਵੇ। ਸੋ ਉਹਦੇ ਲਈ ਵੀ ਉਸ ਵੇਲੇ ਦੇ ਟੂਰਿਜ਼ਮ ਮੰਤਰੀ ਸੀਗੇ ਅਨਮੋਲ ਗਗਨ ਮਾਨ ਜੀ, ਉਹਨਾਂ ਨੇ ਭਰੋਸਾ ਦਿੱਤਾ ਸੀਗਾ ਕਿ ਇੱਕ ਐਸਟੀਮੇਟ ਉਹਨਾਂ ਨੇ ਤਿਆਰ ਕਰ ਲਿਆ, ਸ਼ਾਇਦ ਮੇਰੇ ਖਿਆਲ 5 ਕਰੋੜ ਦਾ ਦੱਸਦੇ ਸੀ, ਮੈਨੂੰ ਐਗਜ਼ੈਕਟ ਯਾਦ ਨਹੀਂ ਹੈ, ਵੀ ਉਹਦੇ ਨਾਲ ਇਸ ਸਥਾਨ ਦੇ ਉੱਪਰ ਜਿਹੜੀ ਇਸ ਯਾਦਗਾਰ ਦਾ ਹੋਰ ਜਿਹੜਾ ਵਿਸਤਾਰ ਹੈ ਉਹ ਕੀਤਾ ਜਾਵੇਗਾ। ਉਹ ਜਿਹੜਾ ਵਿਧਾਨ ਸਭਾ ਦਾ ਜਵਾਬ ਸੀਗਾ ਉਹਦੀ ਅੱਗੇ ਮੈਂ ਪੈਰਵਾਈ ਵੀ ਕਰ ਰਿਹਾ ਤੇ ਉਹ ਪ੍ਰੋਜੈਕਟ ਵੀ ਜਲਦੀ ਇੱਥੇ ਸ਼ੁਰੂ ਕਰਾਵਾਂਗੇ।
ਲੱਗਦਾ ਕੋਈ ਪ੍ਰੋਜੈਕਟ ਵਧੀਆ ਆਏਗਾ ਕਿਤੇ, ਕਿਉਂਕਿ ਅਕਸਰ ਬੁੱਤ ਲਾ ਦਿੱਤੇ ਜਾਂਦੇ ਆ ਜੀ, ਕਿਤੇ ਬੁੱਤਾਂ ਤੱਕ ਹੀ ਨਾ ਸੀਮਿਤ ਰਹਿ ਜੇ ਕੰਮ।
ਦੇਖੋ, ਹਰ ਬੰਦੇ ਦਾ ਅੱਡ ਅੱਡ ਵਿਚਾਰ ਹੁੰਦਾ। ਕਈ ਬੰਦੇ ਕਹਿੰਦੇ ਹੁੰਦੇ ਕਿ ਬੁੱਤ ਲੱਗਣਾ ਚਾਹੀਦਾ, ਕਈ ਕਹਿੰਦੇ ਉਹ ਜਦੋਂ ਉਹ ਜਿਹੜਾ ਐਸਟੀਮੇਟ ਹੈ ਉਹ ਮੈਨੂੰ ਲੱਗਦਾ ਕਿ ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਡੇ ਸਾਰੇ ਸੰਗਤਾਂ ਨਾਲ ਡਿਸਕਸ ਕਰ ਲਵਾਂਗੇ ਕਿ ਕੀ ਬਿਹਤਰ ਹੋਣਾ ਚਾਹੀਦਾ, ਉਹ ਕਰਾਵਾਂਗੇ ਜੀ।
ਠੀਕ ਹੈ ਜੀ। ਹਾਂਜੀ ਰਣਜੀਤ ਸਿੰਘ ਜੀ, ਕਿਵੇਂ ਵੇਖਦੇ ਹੋ, ਤਿਆਰੀਆਂ ਮੁਕੰਮਲ ਨੇ?
ਹਾਂਜੀ, ਪ੍ਰੋਗਰਾਮ ਦੀਆਂ ਪੂਰੀਆਂ ਤਿਆਰੀਆਂ।
ਹੂੰ
ਤੇ ਬਾਕੀ ਦੇਖੋ, ਇਹ ਖਾਲਸੇ ਰਾਜ ਦਾ ਬਾਰਡਰ ਆ। ਵੈਸੇ ਤਾਂ ਖਾਲਸੇ ਨੂੰ ਸਭ ਤੋਂ ਪਹਿਲਾਂ ਬੁੱਤ ਪ੍ਰਥਾ ਤੋਂ ਵਰਜਿਆ ਗਿਆ ਹੈ।
ਹੂੰ
ਮੈਂ ਜੇ ਬੇਨਤੀ ਕਰੂੰਗਾ ਕਿ ਜੇ ਇਹੋ ਜਿਹੇ ਚੱਲਦੇ ਆ ਕੰਮ ਤਾਂ ਵੈਸੇ ਤਾਂ ਹੁਣ ਸਾਰੀ ਦੁਨੀਆ ਬੁੱਤ ਹੋ ਚੁੱਕੀ ਆ, ਜਿਉਂਦੇ ਬੁੱਤ ਫਿਰਦੇ ਆ।
ਹਾਂਜੀ,
ਮੈਂ ਕਹਿੰਦਾ ਹੋਰ ਬੁੱਤਾਂ 'ਚ ਵਾਧਾ ਨਾ ਕਰੋ, ਇਹਨਾਂ ਬੁੱਤਾਂ ਵਿੱਚ ਸਗੋਂ ਜਾਨ ਪਾਉਣ ਦੀ ਕੋਸ਼ਿਸ਼ ਕਰੋ ਜਿਹੜੇ ਜਿਉਂਦੇ ਜਾਗਦੇ ਬੁੱਤ ਬਣੇ ਹੋਏ ਆ।
ਹੂੰ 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 ਹੂੰ
ਸੋ ਮੇਨ ਗੱਲ ਇਹ ਆ ਕਿ MLA ਸਾਹਿਬ ਆਏ ਆ, ਬੜੀ ਖੁਸ਼ੀ ਦੀ ਗੱਲ ਆ, ਤੇ ਇਹਨਾਂ ਨੂੰ ਅਸੀਂ ਸੱਦਾ ਪੱਤਰ ਵੀ ਦੇ ਕੇ ਆਏ ਸੀ। ਮੈਨੂੰ ਉਮੀਦ ਆ ਕਿ ਸ਼ਾਮ ਨੂੰ ਵੀ ਪਰਿਵਾਰ ਸਮੇਤ ਇੱਥੇ ਪਹੁੰਚਣਗੇ। ਬਾਕੀ ਦਿਨੇਸ਼ ਜੀ, 1 ਲੱਖ ਰੁਪਈਆ ਤੁਸੀਂ ਸਾਨੂੰ ਦੇਣਾ ਵੀ ਸੀ ਪਿਛਲੇ ਸਾਲ, ਅਸੀਂ ਕਾਪੀ 'ਚ ਲਿਖਿਆ ਵਾ, ਟੋਟਲ ਕਰਿਆ ਵਾ, ਉਹ ਵੀ ਹੁਣ ਤੁਸੀਂ ਅਸੀਂ ਤੁਹਾਡੇ ਹੁਣ ਜਿਹੜਾ ਅਗਲਾ ਦੇਖੋ ਗੱਲ ਮੈਂ ਫਰੈਂਕਲੀ ਕਰਾਂ, ਪਹਿਲਾ ਸ਼ੁਕਰਾਨਾ ਸਮਾਗਮ ਪਿਛਲੇ ਸਾਲ ਕਰਿਆ ਸੀ ਕਿ ਇਹਦੀ ਨਿਸ਼ਾਨਦੇਹੀ ਹੋ ਗਈ, 8 ਏਕੜ ਇਹਨੂੰ ਜਗ੍ਹਾ ਨੂੰ ਮਿਲ ਗਈ।
ਠੀਕ ਹੈ ਜੀ।
ਦੂਆ ਸ਼ੁਕਰਾਨਾ ਸਮਾਗਮ ਆ ਕਿ ਪੌੜੀਆਂ ਚੜ੍ਹ ਗਈਆਂ। ਤੀਆ ਸ਼ੁਕਰਾਨਾ ਸਮਾਗਮ ਅਸੀਂ ਜੋ ਸਰਕਾਰ ਨੇ ਕਰਨਾ ਉਹਦੇ ਵੱਲੋਂ ਕਰਾਂਗੇ, ਤੇ ਉਸ ਸ਼ੁਕਰਾਨੇ ਸਮਾਗਮ ਦੀ ਜਿਹੜੀ ਸ਼ੁਰੂਆਤ ਆ ਉਹ ਅਸੀਂ ਤੁਹਾਡੇ ਲੱਖ ਤੋਂ ਹੀ ਸ਼ੁਰੂ ਕਰਨੀ ਆ, ਕੰਮ ਕਰਨੇ ਦੀ।
ਫਿਰ ਤਾਂ ਅੱਜ ਤੋਂ ਹੀ ਕਰ ਲਓ, ਮੇਰਾ ਲੱਖ ਤੁਹਾਡੇ ਕੋਲ ਅੱਜ ਹੀ ਪਹੁੰਚ ਜਾਊਗਾ ਜੀ।
ਬਸ ਉਹ ਅਸੀਂ ਫਿਰ ਅੱਗੇ ਉਹਨੂੰ ਚਲਾਈਏ।
ਕੋਈ ਗੱਲ ਨਹੀਂ। ਠੀਕ ਹੈ।
ਅਸੀਂ ਸੋਚਦੇ ਵੀ ਅਗਲਾ ਸਮਾਗਮ ਇਹਨਾਂ ਦਿਨਾਂ ਵਿੱਚ ਕਰੀਏ ਕਿ ਅੱਜ ਅਸੀਂ ਬਾਰ-ਬਾਰ ਕਹਿੰਦੇ ਕਿ ਫੈਕਟਰੀ ਨੇ 1.75 ਕਰੋੜ ਲਾਇਆ ਹੈ, ਅਗਲੀ ਵਾਰੀ ਕਿ ਅਸੀਂ ਕਹੀਏ ਕਿ ਸਰਕਾਰ ਨੇ 5 ਕਰੋੜ 6 ਕਰੋੜ ਜਿੰਨਾ ਲਾਇਆ ਹੈ, ਵੀ ਆਹ ਵੀ ਸੰਗਤਾਂ ਨੂੰ ਦੱਸੀਏ। ਅਸੀਂ ਸੋਚਦੇ ਕਿ ਹਰ ਸਾਲ ਇੱਕ ਸ਼ੁਕਰਾਨਾ ਸਮਾਗਮ ਕਰੀਏ, ਤੇ ਜਦੋਂ ਤੁਹਾਡੇ ਵਰਗੇ ਸਾਰੇ ਯੋਧੇ ਉਰੇ ਸੰਗਤਾਂ ਹੈਗੀਆਂ, ਫਿਰ ਮੈਨੂੰ ਲੱਗਦੀ ਸ਼ੁਕਰਾਨਿਆਂ ਦੀ ਲੜੀ ਚੱਲੀ ਜਾਣੀ ਆ, ਕਿਉਂਕਿ ਇੱਥੇ ਹੋਣਾ ਬਹੁਤ ਕੁਛ ਆ। 8 ਏਕੜ ਜ਼ਮੀਨ ਆ, ਇੱਥੇ ਜੋ ਮਰਜ਼ੀ ਕਰ ਲਓ ਦੁਨੀਆ ਦਾ ਵਧੀਆ ਤੋਂ ਵਧੀਆ ਕੰਮ। ਤੇ ਬਾਕੀ ਦੇਖੋ ਉਹਨਾਂ ਹੁਣ ਉੱਥੇ ਕਹਿੰਦੇ ਬੁੱਤ ਲੱਗਣਾ ਕਾਂਸੀ ਦਾ, ਮੈਨੂੰ ਨਹੀਂ ਪਤਾ ਕਾਂਸੀ ਦਾ ਕਿ ਸੋਨੇ ਦਾ, ਪਰ ਇੱਥੇ ਤਾਂ ਹਾਲਤ ਇਹ ਹੋਈ ਪਈ ਆ ਕਿ ਜੇ ਕੋਈ ਆਪਣੀ ਫਸਲ ਨੂੰ ਬਚਾਉਣੇ ਵਾਸਤੇ ਤਾਰ ਲਾਉਂਦਾ, ਰਾਤ ਨੂੰ ਕੁਆੜੀਏ ਵੱਢ ਲੈ ਜਾਂਦੇ ਆ, ਪਲੱਸ ਗਿੱਲ ਤਾਰ। ਬੁੱਤ ਦਾ ਮੈਨੂੰ ਲੱਗਦੀ ਕਿਸੇ ਨੇ ਘੋੜੇ ਦੀ ਪੂੰਛ ਵੱਢ ਲੈ ਜਾਣੀ ਆ, ਕਿਸੇ ਨੇ ਮਹਾਰਾਜਾ ਰਣਜੀਤ ਸਿੰਘ ਦੀ ਬਾਂਹ ਵੱਢ ਲੈ ਜਾਣੀ ਆ, ਜਦ ਇਹਨਾਂ ਨੇ ਕਹਿਣਾ ਵੀ 17 ਲੱਖ ਦਾ ਬੁੱਤ ਲਾਇਆ।
ਤੋ ਮੈਂ ਫੇਰ ਬੇਨਤੀ ਕਰਦਾ ਕਿ ਜਿਹੜੇ
ਪਹਿਲਾਂ ਵੀ ਲੱਗਿਆ ਵਾ ਉੱਥੇ ਬੁੱਤ, ਇਹਦਾ ਕਾਂਸੀ ਦਾ ਉਹਦੀ ਕੀਮਤ ਆ ਜਿਹੜਾ 17 ਲੱਖ ਦਾ, ਉਹਨੂੰ ਤਾਂ ਤਾਂ ਵੱਢਣਾ, ਉਹਦੀ ਤਾਂ ਵੈਸੇ ਵੀ ਉਹ ਵੈਸੇ ਹੀ ਉਹਦਾ ਸੀਗਾ ਕੋਈ ਹੋਰ ਇਹ ਧਾਤ ਦਾ, ਉਹ ਵੀ ਵੱਢਤਾ ਜੀ।
ਹਾਂ, ਉਹ ਘੋੜਾ ਲੰਡਾ ਹੋਇਆ ਪਿਆ ਜੀ, 3 ਸਾਲ ਹੋ ਗਏ ਮੈਂ ਦੇਖਦਾ, ਉਹ ਵਿਚਾਰਾ ਮੱਖੀ ਲੜਾਉਣੇ ਤੇ ਵੀ ਉੱਪਰ ਦੇ ਆਵਾਜ਼ਾਰ ਜਾਂ ਪੂੰਛ ਨਹੀਂ ਹੈਗੀ ਉਹਦੀ, ਕਾਹਦੇ ਕੋਲ ਲੜਾਊਂਗਾ ਮਹਾਰਾਜ।
ਹਾਂਜੀ
ਉਹਨਾਂ ਦੀ ਗੱਲ ਠੀਕ ਹੈ ਕਿ ਦੇਖੋ ਪੈਸਾ ਉਹੀ ਲਾਉਣਾ ਚਾਹੀਦਾ ਜਿਹਦੀ ਲੰਬੇ ਸਮੇਂ ਤੱਕ ਸਾਂਭ ਸੰਭਾਲ ਹੋ ਜੇ।
ਹਾਂਜੀ ਹਾਂ।
ਸਾਨੂੰ ਵੀ ਦੇਖੋ ਆਪਣਾ ਆਲਾ ਦੁਆਲਾ ਪਤਾ ਕਿਵੇਂ ਦਾ ਹੈ।
ਦੇਖੋ ਬੱਚੇ ਸਾਡੇ ਵਿੱਚ ਜਾਣਕਾਰੀਆਂ ਤੋਂ ਸਿੱਖਣੇ, ਗਿਆਨ ਤੋਂ ਸਿੱਖਣੇ ਆ ਜੀ, ਉਹਨਾਂ ਦੇ ਲਈ ਕੁਝ ਕਰਨਾ ਚਾਹੀਦਾ ਜੀ। ਮੈਂ ਕਹਿੰਦਾ ਕਿਤਾਬਾਂ, ਕੋਈ ਇਹੋ ਜਿਹੀ ਲਾਇਬ੍ਰੇਰੀ ਜਿਹਦੇ 'ਚ ਕੁਝ ਪੜ੍ਹ ਸਕੇ ਜੀ। ਬੁੱਤਾਂ ਨੇ ਤਾਂ ਖੜ੍ਹ ਕੇ ਜੇ ਉਹਨੂੰ ਅਸੀਂ ਮਹਾਰਾਜਾ ਰਣਜੀਤ ਸਿੰਘ ਨੂੰ ਬੁੱਤ ਨੂੰ ਪੁੱਛੀਏ ਕੁਝ ਖੜ੍ਹ ਕੇ, ਉਹਨਾਂ ਦੱਸਣਾ ਕੁਝ ਨਹੀਂ ਜੀ।
ਲਾਇਬ੍ਰੇਰੀ ਦੀ ਤਾਂ ਖਾਸ ਤੌਰ ਤੇ ਲੋੜ ਹੈਗੀ ਹੈ ਉਸ ਇਤਿਹਾਸ ਨਾਲ ਸੰਬੰਧਿਤ।
ਜੀ।
ਬਾਕੀ ਕੋਈ ਵਿਜ਼ੀਬਿਲਟੀ ਸਿੱਧੀ ਹੋ ਸਕੇ ਜੀ, ਜਿਹੜਾ ਉੱਥੇ ਆਵੇ ਉਹ ਪ੍ਰਤੱਖ ਤੌਰ ਤੇ ਉਸ ਸਮੇਂ ਦੀਆਂ ਕੁਝ ਚੀਜ਼ਾਂ ਦੇਖ ਸਕੇ, ਉਹ ਉਸ ਪ੍ਰੋਜੈਕਟ ਸ਼ਾਮਲ ਆਪਾਂ ਕਰਵਾਉਂਦੇ ਹਾਂ। ਤੁਸੀਂ ਵੀ ਆਪਣੇ ਸਲਾਹ, ਆਪਣੇ ਸੁਝਾਅ ਦਿਓ।
ਹੁਣ ਮੈਂ ਤੁਹਾਨੂੰ ਦੱਸਦਾ, ਦੇਖੋ ਬੜੇ ਖਰਚੇ ਜਿਹੜੇ ਹੁਣ ਜੇ ਆਪਾਂ 17 ਲੱਖ ਦਾ ਬੁੱਤ ਲਾਉਂਗੇ, ਚਲੋ ਜਿਹੜੇ ਲਾਉਂਦੇ ਮੁਬਾਰਕ ਆ ਸਭ ਨੂੰ। ਹੁਣ ਤੁਸੀਂ ਦੇਖੋ ਆ ਬੱਸ ਸਟੈਂਡ ਦੀ ਇੰਨੀ ਬੁਰੀ ਹਾਲਤ ਸੀ ਕਿ ਬੰਦਾ ਮੀਂਹ ਵਿੱਚ ਬਾਹਰ ਬੈਠਣੇ ਨੂੰ ਖੁਸ਼ ਰਹਿੰਦਾ ਤਾਂ ਅੰਦਰ ਨਹੀਂ ਸੀ ਬੈਠਦਾ ਇਹਦੇ, ਕਿਉਂਕਿ ਅਗਲਾ ਕਹਿੰਦਾ ਵੀ ਬਾਹਰ ਬੈਠੇ ਤਾਂ ਸਿੱਧੀ ਕਿਣੀ ਗਿਰੂਗੀ, ਅੰਦਰ ਬੈਠੇ ਤਾਂ ਸਾਰੀ ਇਕੱਠੀ ਹੋ ਕੇ ਗਿਰਦੀ ਆ ਉਹਦੇ ਉੱਪਰ। ਇਹ ਹੁਣ ਸਾਡੇ ਗੁਰਮੁਖ ਪਿਆਰੇ ਕਸਿਆਮਪੁਰੇ ਦੇ ਨੇ, ਉਹਨਾਂ ਨੇ 15,000 ਰੁਪਈਆ ਖਰਚਿਆ, ਅਮਰਜੀਤ ਸਿੰਘ ਜੀ ਆ ਗਏ, ਇਹਨਾਂ ਨੇ ਨਾਲ ਹੋ ਕੇ ਕਰਾਇਆ ਸਾਰਾ ਕੰਮ। ਆਹ ਬੱਸ ਸਟੈਂਡ ਅਸੀਂ ਇੱਕ ਮਾਮੂਲੀ ਬੰਦਿਆਂ ਦੇ ਇੰਤਜ਼ਾਮ ਨਾਲ ਕਰਿਆ ਹੈ। ਇਹ ਜਿਹੜੀ ਉੱਪਰ ਛੱਤ ਪਾਈ ਵੀ ਤੁਸੀਂ ਦਿਖਾਓ ਕੋਈ ਕੈਮਰਾਮੈਨ ਤੁਹਾਡਾ, ਇਹ ਹੀਟ ਪ੍ਰੂਫ ਆ ਬਿਲਕੁਲ। ਤੁਸੀਂ ਇਹਦੇ ਉੱਪਰ ਅੱਗ ਬਾਲ ਦਿਓ, ਹੇਠਾਂ ਹੱਥ ਰੱਖ ਦਿਓ, ਤੁਹਾਡਾ ਹੱਥ ਨਹੀਂ ਲੱਗੇਗਾ। ਮੈਨੂੰ ਲੱਗਦੀ ਪੂਰੀ ਹਿੰਦੁਸਤਾਨ 'ਚ ਆਹ ਛੱਤ ਵਾਲਾ ਬੱਸ ਸਟੈਂਡ ਨਹੀਂ ਤੁਹਾਨੂੰ ਮਿਲੂਗਾ, ਇਹ ਖਾਲਸੇ ਨੇ ਕਰਿਆ ਹੈ। ਤੇ ਮੈਂ ਕਹਿੰਦਾ ਕਿ ਅਸੀਂ ਸਾਡੀਆਂ ਸਰਕਾਰਾਂ ਜਿਹੜੀਆਂ ਉਹ ਖਾਲਸੇ ਦੇ ਸਰਕਾਰ ਦੇ ਉਸ ਪੈਟਰਨ 'ਤੇ ਕੰਮ ਕਰੇ ਤਾਂ ਕੋਈ ਔਖਾ ਕੰਮ ਨਹੀਂ ਹੈਗਾ। ਮੈਂ ਆਪਣਾ ਦਿਨੇਸ਼ ਜੀ ਤੁਹਾਨੂੰ ਵੀ ਇਹ ਬੇਨਤੀ ਕਰਦਾ ਕਿ ਜਿੱਥੇ ਕਿ ਕੰਮ ਅੜਦਾ ਹੈ ਸੰਗਤਾਂ ਨੂੰ ਹਾਕ ਮਾਰ ਦਿਓ, ਸੰਗਤਾਂ ਨੂੰ ਹਾਕ ਮਾਰ ਦਿਓ।
ਬਿਲਕੁਲ ਜੀ।
ਅਸੀਂ ਸੰਗਤਾਂ ਨੂੰ ਹਾਕ ਮਾਰੀ, ਇੱਕੋ ਬੰਦਾ ਕਹਿ ਗਿਆ ਵੀ ਜਿੰਨੇ ਪੈਸੇ ਲੱਗਦੇ ਲਾ ਦਿਓ, ਤੇ ਮੈਂ ਨਾਲ ਹੋ ਕੇ ਆ ਕਰਾਤੇ। ਆ ਬੱਸ ਸਟੈਂਡ ਹੁਣ ਤੁਸੀਂ ਦੇਖ ਲਓ ਬਈ, ਇਹ ਅੱਜ ਤੋਂ 6 ਮਹੀਨੇ ਪਹਿਲਾਂ ਇੰਨੀ ਬੁਰੀ ਹਾਲਤ ਸੀ। ਹੋਰ ਤਾਂ ਹੋਰ ਜਿਹੜਾ ਆਹ ਬੋਰਡ ਲੱਗਿਆ ਵਾ ਹੁੰਦਾ
ਮੈਂ ਪਹਿਲਾਂ ਤਾਂ ਹੀ ਕਿਹਾ ਵੀ ਸਰਕਾਰਾਂ ਨੇ ਕੁਝ ਨਹੀਂ ਕਰਿਆ, ਪਰ ਨਿੱਜੀ ਤੌਰ ਤੇ ਐਫਰਟ ਬੜੇ ਕੀਤੇ। ਹਾਲਾਂਕਿ ਇਹਨਾਂ ਦਾ ਹਲਕਾ ਨਹੀਂ ਪੈਂਦਾ, ਇਹ ਹਲਕਾ ਉਧਰ ਬਲਾਚੌਰ ਚ ਆਉਂਦਾ ਜੀ।
ਨਹੀਂ, ਜਿਹੜੇ ਵੋਟਰ ਆ ਸਾਰੇ ਇਹਨਾਂ ਦੇ ਇੱਥੇ ਦੀ ਲੰਘਦੇ ਆ, ਹਲਕਾ ਚਾਹੇ ਜਿਹੜਾ ਮਰਜ਼ੀ ਪੈਂਦਾ
ਅੱਛਾ।
ਇਹਨੂੰ ਵੈਸੇ ਇਹ ਵੈਸੇ ਇਹ ਹਲਕਾ ਚਾਹੇ ਕਾਗਜ਼ਾਂ 'ਚ ਪਰਲੇ ਪਾਸੇ ਪੈਂਦਾ, ਪਰ ਇਹ ਵੱਜਦਾ ropar ਹੀ ਹੈ।
ਹੋਵੇ। ਹਾਂ,
ਇਹਨੂੰ ਕਹਿੰਦੇ ਆਪਾਂ ropar ਆ, ਇਹ ਕੋਨਾ ਹੈ ਚਾਹੇ ਉਧਰ ਪਰਲੇ ਪਾਸੇ ਪੈਂਦਾ ਜ਼ਿਲ੍ਹੇ 'ਚ, ਪਰ ਇਹਨੂੰ ਇਹ ਵੱਜਦਾ ropar ਹੀ ਹੈ। ਸੋ ਅਸੀਂ ਉਹਨਾਂ ਦੀ ਮਦਦ ਵੀ ਨਾਲ ਲਈ ਹੈ ਜੀ, ਉਹ ਵੀ ਨਾਲ ਲਿਆਏ ਸੀਗੇ, ਉਹ ਵੀ ਸਾਡੇ ਨਾਲ ਆਏ ਸੀਗੇ।
ਨਹੀਂ ਨਾਲ ਆਏ, ਬਲਾਚੌਰ ਦੇ ਨਾਲ ਆਏ ਸੀ MLA ਸਾਹਿਬ, ਸਾਰਿਆਂ ਨੇ ਰਲ ਕੇ ਕਰਿਆ ਹੈ।
ਹਾਂਜੀ,
ਅਸੀਂ ਤਾਂ ਸਗੋਂ ਬੇਨਤੀ ਕਰਦੇ, ਹਾਂ ਅਸੀਂ ਤਾਂ ਬੇਨਤੀ ਕਰਦੇ ਆ ਕਿ ਜਿੱਥੇ ਕੰਮ ਅੜਦੇ ਆ ਨਾ, ਕੋਈ ਗੱਲ ਨਹੀਂ, ਸਰਕਾਰ ਦੀਆਂ ਮਜਬੂਰੀਆਂ ਹੁੰਦੀਆਂ, ਕੋਈ ਲਿਮੀਟੇਸ਼ਨ ਹੁੰਦੀ ਆ।
ਬੇਟਾ ਭੇਜਿਆ ਸੀ ਉਹਨਾਂ ਨੇ ਆਪਣਾ।
ਚੱਢਾ ਸਾਹਿਬ ਇਹ ਤਾਂ ਹੈ ਨਹੀਂ ਕਿ ਭੱਜ ਕੇ ਜਾਉਂਗੇ ਭਗਵੰਤ ਮਾਨ ਦੇ ਝੋਲੇ 'ਚੋਂ ਪੈਸੇ ਚੱਕ ਲਿਆਉਂਗੇ। ਵੀ ਜਿੱਥੇ ਕਿਤੇ ਕੰਮ ਅੜਦੇ ਆ ਉੱਥੇ ਸੰਗਤਾਂ ਨੂੰ ਆਵਾਜ਼ ਮਾਰੋ, ਸੰਗਤਾਂ ਕਰ ਦੇਣਗੀਆਂ। ਤੁਸੀਂ ਲੋਕਾਂ ਦੀ ਡਿਊਟੀ ਲਾਓ ਵੀ ਆਹ ਸੜਕ ਨਹੀਂ ਬਣ ਰਹੀ ਭਾਈ, ਇਕੱਠੇ ਹੋ ਕੇ ਕਰੋ, ਅਸੀਂ ਤੁਹਾਡਾ ਇੱਥੇ ਨਾਮ ਲਾ ਦੇਵਾਂਗੇ।
ਅਸੀਂ ਆ ਖੂਹ ਇੱਕ ਬਰਬਾਦ ਹੋਇਆ ਸੀ 75 ਸਾਲ ਤੋਂ, ਮੇਰਾ ਖਿਆਲ ਆ 40-50 ਹਜ਼ਾਰ ਰੁਪਏ ਉਹਦੇ ਤੇ ਖਰਚਾ ਆਇਆ, ਉਹਦੀ ਦਿੱਖ ਬਣ ਗਈ। ਇਹਦੇ 15-20 ਹਜ਼ਾਰ ਰੁਪਇਆ ਖਰਚਾ ਆਇਆ, ਬੱਸ ਸਟੈਂਡ ਦੀ ਬੁਰੀ ਹਾਲਤ ਸੀ, ਇਹਦੀ ਦਿੱਖ ਬਣ ਗਈ। ਸੰਗਤਾਂ ਕਰ ਦੇਣਗੀਆਂ, ਬਸ ਸੰਗਤਾਂ ਨੂੰ ਇਹ ਭਰੋਸਾ ਹੋਵੇ ਕਿ ਜਿਹਨੂੰ ਅਸੀਂ ਪੈਸਾ ਦੇ ਰਹੇ ਆ ਉਹ ਸਹੀ ਜਗ੍ਹਾ ਲਾਏਗਾ ਤੇ ਉਹ ਸਹੀ ਬੰਦਾ ਹੈ। ਤੋ ਚੱਡਾ ਸਾਹਿਬ ਹੁਣ ਮਤਲਬ ਸਾਡੇ ਭਰੋਸੇ ਦੇ ਆ, ਸਾਰੇ ਲੋਕਾਂ ਨੇ ਇਹਨਾਂ ਨੂੰ ਆਪਣਾ ਚੁਣਿਆ ਹੈ। ਮੈਂ ਕਹਿੰਦਾ ਵੀ ਜਿੱਥੇ ਵੀ ਕੰਮ ਅੜਦਾ ਤੁਸੀਂ ਲੋਕਾਂ ਨੂੰ ਆਵਾਜ਼ ਮਾਰੀ ਜਾਓ, ਕੋਈ ਗੱਲ ਨਹੀਂ ਹੈਗੀ, ਬਹੁਤੀ ਦੇਖਣ ਦੀ ਲੋੜ ਨਹੀਂ ਹੈਗੀ ਸਰਕਾਰਾਂ ਵੱਲ। ਤੁਸੀਂ ਹੁਣ ਸਥਾਨਕ ਸਰਕਾਰਾਂ ਹੀ ਆ ਸਾਡੇ ਵਾਸਤੇ, ਤੇ ਸਾਡੀ ਡਿਊਟੀ ਲਾਓ, ਜਿੱਥੇ ਕੋਈ ਦਿੱਕਤ ਆਉਂਦੀ ਆ ਅਸੀਂ ਤੁਹਾਡੇ ਨਾਲ ਜਾ ਕੇ ਮਿੰਨਤ ਕਰਾਂਗੇ ਕਿ ਭਾਈ ਆ ਸੜਕ ਟੁੱਟੀ ਵੀ ਆ, ਪੁਲੀ ਟੁੱਟੀ ਵੀ ਆ। ਲੋਕ ਬੜੇ ਤਿਆਰ ਆ। ਪੰਜਾਬ ਦੇ ਲੋਕਾਂ ਦੇ ਵਿੱਚ ਇਹ ਦਲੇਰੀ ਆ ਕਿ ਜੇ ਤੁਸੀਂ ਉਹਨਾਂ ਨੂੰ ਸ਼ਾਬਾਸ਼ ਦੇ ਦਿਓ ਥੋੜ੍ਹੀ ਜਿਹੀ ਤਾਂ ਤਿਆਰ ਆ। ਦੇਖੋ ਆਹ ਸਾਡਾ ਜਿਹੜਾ ਸਮਾਗਮ ਆ, ਆਹ ਜਗਦੀਪ ਸਿੰਘ ਆ, ਅਸੀਂ ਆ ਦੋ ਜਣੇ, ਜਿਹੜੇ ਜਥੇ 50,000 70,000 ਰੁਪਈਆ ਲੈਂਦੇ ਆ ਭੇਟਾ, ਸਾਡੇ ਕੋਲ ਸਾਰੇ ਦੇ ਸਾਰੇ ਪਿਛਲੇ ਸਾਲ ਵੀ ਭੇਟਾ ਰਹਿਤ ਤੇ ਇਸ ਸਾਲ ਵੀ ਭੇਟਾ ਰਹਿਤ। ਅਸੀਂ ਸਭ ਨੂੰ ਕਿਹਾ ਵੀ ਭਾਈ ਅਸੀਂ ਤੇਲ ਤੱਕ ਦੇ ਪੈਸੇ ਵੀ ਨਹੀਂ ਦੇਣੇ। ਉਹਦੇ ਬਾਅਦ ਵੀ ਅੱਜ ਪੰਜ ਜਥਿਆਂ ਦੇ ਫੋਨ ਆਲੇ, ਕਹਿੰਦੇ ਯਾਰ ਥੋੜ੍ਹਾ ਜਿਹਾ ਟਾਈਮ ਤਾਂ ਦਿਓ। ਅਸੀਂ ਕਿਹਾ ਭਾਈ ਹੁਣ ਸਮਾਂ ਨਹੀਂ ਹੈਗਾ। ਉਹ ਕਹਿੰਦੇ ਵੀ ਅਗਲੇ ਸਾਲ ਜਦ ਕਰਾਉਣਾ ਸਾਡਾ ਨਾਮ ਲਿਖੋ। ਕੱਲ੍ਹ ਇੱਕ ਅਮਰੀਕਾ ਤੋਂ ਆਏ ਸੀ ਇੱਥੇ ਸੱਜਣ, ਉੱਪਰ ਦੇਖ ਕੇ ਆਏ ਤੁਹਾਡੇ ਸਾਰੇ ਇਹਨਾਂ ਨੂੰ ਇੰਤਜ਼ਾਮਾਂ ਨੂੰ ਦੇਖ ਕੇ ਧਨੋਆ ਸਾਹਿਬ, ਉਹ ਕਹਿੰਦੇ ਜਿਹੜਾ ਅਗਲੇ ਸਾਲ ਸਮਾਗਮ ਕਰਨਾ ਹੈ ਨਾ, ਉਹ ਸਾਰੇ ਹੀ ਮੈਂ ਸਪਾਂਸਰ ਕਰੂੰਗਾ, ਮੈਨੂੰ ਫੋਨ ਕਰ ਦਿਓ ਬਸ। ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ, ਕਿਸੇ ਦੀ ਪੰਜੀ ਨਾ ਪਵਾਇਓ। ਦੁਨੀਆ ਕਰਨ ਨੂੰ ਤਿਆਰ ਬੈਠੀ ਆ ਬਸ।
ਆਹ ਸੜਕ ਪਰ 10-10 ਫੁੱਟ ਰੇਤਾ ਪਿਆ ਤਾ ਜੀ।
ਹੂੰ ਹੂੰ
ਹਾਂ, ਸੋ ਮੈਂ ਇਹ ਕਹਿੰਦਾ ਬਈ ਤੁਸੀਂ ਸਾਡੀ ਮਦਦ ਲਓ, ਤੁਸੀਂ ਦੱਸੋ ਜਿੱਥੇ ਅਸੀਂ ਰੌਲਾ ਪਾ ਸਕਦੇ ਆ।
10 ਫੁੱਟ ਰੇਤੇ ਦੇ ਵਿੱਚ ਹੈ ਜੀ, ਪਤਾ ਨਹੀਂ ਲੱਗਦਾ ਵੀ ਸੜਕ ਹੈਗੀ ਇੱਥੇ।
ਰੌਲੇ ਦੇ ਵਿੱਚ ਮੈਨੂੰ ਤਾਂ ਲੱਗਦੀ ਮਹਾਰਾਜ ਨੇ ਬਰਕਤ ਹੀ ਪਾਈ ਵੀ ਆ, ਜਿੱਥੇ ਰੌਲਾ ਪਾਉਂਦੇ ਕੁਛ ਨਾ ਕੁਛ ਹੋ ਜਾਂਦਾ ਹੈਗਾ। ਸੋ ਹੁਣ ਤੁਸੀਂ ਕਿਤੇ ਮਾਸੀ ਦਾ ਮੱਥਾ ਟੇਕਣਾ, ਕੁੱਤਿਆਂ ਦੇ ਰੌਲੇ 'ਚ ਨਾ ਲੰਘ ਜਾਵੇ, ਲੱਖ ਰੁਪਈਆ ਆਪਣਾ ਦੇ ਕੇ ਜਾਇਓ ਸਾਨੂੰ।
ਠੀਕ ਹੈ ਜੀ, ਬਿਲਕੁਲ ਜੀ, ਹਾਜ਼ਰ ਹੈ ਜੀ। ਔਰ ਇਹ ਪਰ ਲੱਖ ਦਾ ਤੁਸੀਂ ਆਪ ਹੀ ਲੇਟ ਕੀਤਾ ਸੀ, ਮੰਗਣ ਸਾਲ ਬਾਅਦ ਚ ਆਏ, ਮੇਰੇ ਤੋਂ ਜਦ ਮਰਜ਼ੀ ਲੈ ਲੈਂਦੇ, ਹੁਣ ਤੁਹਾਨੂੰ ਅੱਜ ਹੀ ਦੇ ਦੇਣਾ ਜੀ,
ਫਿਰ ਵਿਆਜ ਦੇ ਦਿਓ ਨਾਲ,
ਅੱਜੇ ਰਹਿਣਾ ਵਿਆਹ
ਕੋਈ ਗੱਲ ਨਹੀਂ।
ਪੈਸੇ ਤਾਂ ਤੁਹਾਡੇ ਕੋਲੇ ਪਏ ਰਹੇ ਆ, ਲੱਖ ਦਾ ਜਿੰਨਾ ਵਿਆਜ ਬੈਂਕ ਤੋਂ ਮਿਲਿਆ ਉਹ ਦੇ ਦਿਓ ਸਾਨੂੰ ਨਾਲ ਬਸ।
ਨਹੀਂ ਨਹੀਂ, ਤੁਹਾਡਾ ਜਿਹੜਾ ਵਿਆਜ ਵਾਲਾ ਹੁਕਮ ਹੈ, ਬੈਂਕ ਤੋਂ ਲਿਆ ਜਾਂ ਨਹੀਂ ਲਿਆ, ਤੁਹਾਨੂੰ ਵਿਆਜ ਵੀ ਨਾਲ ਦੇ ਦਾਂਗੇ, ਕੋਈ ਗੱਲ ਨਹੀਂ।
ਬਸ।
ਕਿਤੇ ਤੁਹਾਡੀ ਜੇ ਇਹਨਾਂ ਨੇ ਉਹ ਕੱਲ੍ਹ ਵਾਲੀ ਤੁਕ ਸੁਣ ਲਈ, ਕਿਤੇ 1 ਰੁਪਿਆ ਨਾ ਦੇ ਜਾਣ। ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ 'ਚ ਪਾ ਲੈ।
ਨਹੀਂ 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 ਨਹੀਂ, ਇਹਨਾਂ ਨੂੰ ਲੱਖਾਂ ਦਾ ਵੋਟਾਂ ਪਾਈਆਂ, ਇਹ ਥੋੜ੍ਹੀ ਲੱਖ ਇਹਨਾਂ ਨੂੰ ਕਹਿਣਾ।
ਇਹਨਾਂ ਦਾ ਲੱਖ ਲੱਖ ਵਰਗਾ ਹੀ।
ਉਹ ਤਾਂ ਵੋਟਰਾਂ ਨੂੰ ਕਹਿੰਦੇ ਅਸੀਂ ਵੀ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ। ਇਹਨਾਂ ਨੂੰ ਤਾਂ ਲੱਖਾਂ ਵੋਟਾਂ ਪਾਈਆਂ, ਇਹਨਾਂ ਨੂੰ ਥੋੜ੍ਹੀ ਕਹੂੰਗੇ, ਇਹਨਾਂ ਨੂੰ ਤਾਂ ਕਹੂੰਗੇ ਇੱਕ ਮੋੜ ਕੇ ਜੇਬ ਵਿੱਚ ਪਾ ਲਾ, ਲੱਖ ਇੱਧਰ ਨੂੰ ਕਰ ਦੇ।
ਅੱਛਾ, ਚਲੋ ਠੀਕ ਹੈ, ਧੰਨਵਾਦ ਜੀ। ਸੋ ਬਿਲਕੁਲ 23 ਨਵੰਬਰ 2024 ਦਿਨ ਸ਼ਨੀਵਾਰ, ਅੱਜ ਹੀ ਜ਼ਰੂਰ ਪਹੁੰਚੋ, 5:30 ਵਜੇ ਤੱਕ ਜ਼ਰੂਰ ਪਹੁੰਚਿਓ। ਤੇ ਬੇਨਤੀ ਹੈ ਵੀ ਇੱਥੇ ਸਮਾਗਮ ਹੋ ਰਿਹਾ ਬਹੁਤ ਵੱਡਾ, ਪਾਰਕਿੰਗ ਦਾ ਸਾਰੇ ਪ੍ਰਬੰਧ ਨੇ ਕੀਤੇ ਹੋਏ ਨੇ। ਤਾਂ ਸਿਰਫ ropar ਵਾਲਿਆਂ ਦੇ ਲਈ ਨਹੀਂ ਹੈ, ropar ਤੋਂ ਬਾਹਰ ਵੀ ਜਿੱਥੇ ਤੱਕ ਵੀ ਚੈਨਲ ਦੀ ਆਵਾਜ਼ ਪਹੁੰਚਦੀ ਹੈ। ਤੇ ਮੈਂ ਬੇਨਤੀ ਕਰੂੰਗਾ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਹਰ ਕੋਈ ਇਸ ਪ੍ਰੋਗਰਾਮ ਦਾ ਲਾਭ ਲੈ ਸਕੇ। ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ, ਕਿਉਂਕਿ ਜਿਹੜੀਆਂ ਸਪੀਚਾਂ ਹੋਣੀਆਂ ਏ ਜਾਂ ਜਿਹੜੇ ਲੈਕਚਰ ਹੋਣੇ ਆ ਉਹ ਸਾਡੇ ਇਤਿਹਾਸ ਬਾਰੇ, ਕੀ ਸੀ ਸਾਡਾ ਇਤਿਹਾਸ, ਕਿਉਂ ਅੱਜ ਅਸੀਂ ਸਾਡੇ ਲੋਕ ਨਪੁੰਸਕ ਹੁੰਦੇ ਜਾਂਦੇ ਆ, ਕਿਉਂ ਬੁੱਤ ਬਣਦੇ ਜਾ ਰਹੇ, ਜਿਵੇਂ ਬੁੱਤਾਂ ਦੀ ਗੱਲ ਤੁਰੀ ਹੈ, ਉਹ ਕਿਉਂ ਤਾਂ ਬਾਈ ਜੀ, ਕਮੀ ਇਹ ਆ ਵੀ ਅਸੀਂ ਉਹ ਜਿਹੇ ਪ੍ਰੋਗਰਾਮ 'ਚ ਲੈ ਕੇ ਨਹੀਂ ਜਾਂਦੇ, ਪਰ ਬਹੁਤ ਕੁਝ ਸਿੱਖਣ ਨੂੰ ਮਿਲਣਾ, ਜ਼ਰੂਰ ਪਹੁੰਚਿਓ ਜੀ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, Punjabi Lok Channel.